ਮੁਕੱਦਮਾ ਨੰਬਰ 15, ਇਹ 302 IPC ਦਾ ਮੁਕੱਦਮਾ ਦਰਜ ਹੋਇਆ ਜੀ। ਇਹ ਬਲਾਈਂਡ ਮਰਡਰ ਹੋਇਆ ਸੀਗਾ। ਕੱਲ੍ਹ ਇਹਦੀ ਇਨਫੋਰਮੇਸ਼ਨ ਆਈ ਕੰਟਰੋਲ ਤੇ। ਜਿਹੜੀ ਭਾਰਤ ਨਗਰ ਚੌਂਕ ਤੋਂ ਆਪਾਂ ਬੱਸ ਸਟੈਂਡ ਵਾਲੀ ਸੜਕ ਜਾਂਦੇ ਹਾਂ, ਉੱਥੇ ਫਾਈਨ ਐਂਡ ਸ਼ਾਈਨ ਕਰਕੇ ਟਿੰਬਰ ਸਟੋਰ ਹੈਗਾ, ਉਹਦੇ ਨਾਲ ਇੱਕ ਲਵਾਰਿਸ ਲਾਸ਼ ਮਿਲੀ ਅਤੇ ਉਹਦੇ ਸਿਰ 'ਤੇ ਸੱਟ ਸੀਗੀ। ਅਤੇ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਤਾਂ SHO division 5 Jagjit Singh ਅਤੇ ACP civil lines Jatin Bansal ji, ਇਹ ਦੋਵੇਂ ਆਪਣੀਆਂ ਟੀਮਾਂ ਸਮੇਤ ਉੱਥੇ ਪਹੁੰਚੇ ਮੌਕੇ 'ਤੇ। ਇਹਨਾਂ ਨੇ ਫੋਰੈਂਸਿਕ ਟੀਮਾਂ ਕਾਲ ਕੀਤੀਆਂ, CCTV ਖੰਗਾਲਣ ਵਾਸਤੇ ਇਹਨਾਂ ਨੇ ਟੀਮਾਂ ਕ੍ਰੀਏਟ ਕੀਤੀਆਂ। ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਐਕਸ਼ਨ ਵਿੱਚ ਆ ਗਈ ਅਤੇ ਬਹੁਤ ਹੀ ਸੂਝਵਾਨ ਸੁਚੱਜੇ ਢੰਗ ਨਾਲ ਤਫਤੀਸ਼ ਨੂੰ ਆਰੰਭ ਕੀਤਾ ਗਿਆ। ਹੌਲੀ ਹੌਲੀ ਇੱਕ ਕਲੂ ਤੋਂ ਦੂਸਰਾ ਕਲੂ ਮਿਲਿਆ ਤਾਂ ਫਾਈਨਲੀ ਅਸੀਂ ਜਿਹੜਾ ਦੋਸ਼ੀ ਸੀ ਉਹਨੂੰ ਫੜਨ 'ਚ ਕਾਮਯਾਬ ਹੋਏ ਹਾਂ। ਜਿਹੜਾ ਮਰਨ ਵਾਲੇ ਦਾ ਨਾਮ ਹੈਗਾ, ਉਹਦੇ ਦਾ ਨਾਮ ਹੈਗਾ ਪੱਪੂ ਮੰਡਲ, ਜਿਹੜਾ ਮ੍ਰਿਤਕ ਹੈਗਾ ਜਿਹਦਾ ਕਤਲ ਹੋਇਆ ਸੀ, ਇਹ ਰਿਕਸ਼ਾ ਚਲਾਉਂਦਾ ਸੀਗਾ। ਅਤੇ ਜਿਹੜਾ ਦੋਸ਼ੀ ਆ ਇਸ ਕੇਸ ਦੇ ਵਿੱਚ, ਉਹ ਗੁਰਵਿੰਦਰ ਸਿੰਘ ਪੁੱਤਰ ਗੁਰਦਿੱਤ ਸਿੰਘ ਆ, ਉਹ ਕੂੜਾ ਚੱਕਣ ਦਾ ਕੰਮ ਕਰਦਾ ਸੀ। ਇਹ ਜਿਹੜਾ ਪੱਪੂ ਮੰਡਲ ਆ, ਰਾਤ ਨੂੰ ਰਿਕਸ਼ਾ ਚਲਾ ਕੇ ਅਤੇ ਜਿਹੜਾ ਕੂੜਾ ਚੱਕਣ ਵਾਲਾ ਹੈਗਾ ਗੁਰਵਿੰਦਰ ਸਿੰਘ, ਇਹ ਜਾ ਕੇ ਇਹਨਾਂ ਨੇ ਜਦੋਂ ਬੱਸ ਸਟੈਂਡ ਰਾਤ ਨੂੰ ਇਕੱਠੇ ਹੋਏ ਕਿਤੇ, ਇਹ ਆਪਸ ਵਿੱਚ ਜਾਣਕਾਰ ਹੋਣਗੇ। ਇਹ ਇੱਕੋ ਥਾਂ ਤੋਂ ਮੂਵ ਕਰਦੇ ਹੈਗੇ ਆ, ਜਿੱਥੇ ਟਿੰਬਰ ਸਟੋਰ 'ਚ ਬਾਹਰ ਹੀ ਪੈਂਦੇ ਆ, ਬਾਹਰ ਹੀ ਸੌਂਦੇ ਸੀਗੇ ਅਤੇ ਘਰ ਨਹੀਂ ਹੈਗਾ ਇਹਨਾਂ ਦੇ ਕੋਲ ਕੋਈ ਰਹਿਣ ਦਾ ਕੋਈ ਹੈ ਨਹੀਂ ਸੀ, ਰਹਿਣ ਬਸੇਰਾ ਕੋਈ ਨਹੀਂ ਸੀਗਾ, ਬਾਹਰ ਹੀ ਸੌਂਦੇ, ਉੱਥੇ ਇਕੱਠੇ ਸੁੱਤੇ। ਉੱਥੇ ਇਹਨਾਂ ਦਾ ਆਪਸ ਦੇ ਵਿੱਚ ਰਾਤ ਨੂੰ ਕੋਈ ਪੈਸਿਆਂ ਨੂੰ ਲੈ ਕੇ ਤਕਰਾਰਬਾਜ਼ੀ ਹੋਈ। ਤਕਰਾਰਬਾਜ਼ੀ ਦੇ ਚੱਲਦਿਆਂ ਜਿਹੜਾ ਗੁਰਵਿੰਦਰ ਸਿੰਘ ਆ, ਉਹਨੇ ਮ੍ਰਿਤਕ ਜਿਹੜਾ ਪੱਪੂ ਮੰਡਲ ਆ, ਉਹਦੇ ਸਿਰ ਦੇ ਵਿੱਚ ਇੱਕ ਇੱਟ ਰੋੜਾ ਕੋਲ ਹੀ ਪਿਆ ਸੀ, ਉਹ ਚੱਕ ਕੇ ਸਿਰ 'ਤੇ ਹੈੱਡ ਇੰਜਰੀ ਦੇ ਨਾਲ ਉੱਥੇ ਹੀ ਮਾਰ ਕੇ ਉੱਥੋਂ ਚਲਾ ਗਿਆ। ਅਤੇ ਉਸ ਤੋਂ ਬਾਅਦ ਹੈੱਡ ਇੰਜਰੀ ਨਾਲ ਪਏ ਪਏ, ਕਿਉਂਕਿ ਰਾਤ ਨੂੰ ਕਾਫੀ ਗੱਡੀਆਂ ਦੀ ਮੂਵਮੈਂਟ ਨਜ਼ਰ ਆਉਂਦੀ ਆ CCTV ਦੇ ਵਿੱਚੋਂ, ਪਰ ਕਿਉਂਕਿ ਉਹ ਰੋਡ ਕਿਸੇ ਨੇ ਕੋਈ ਰੁਕ ਕੇ ਜਾਂ ਕਿਸੇ ਨੇ ਦੇਖਿਆ ਨਹੀਂ, ਕਿਸੇ ਥੋੜ੍ਹੀ ਲਾਸ਼ ਓਹਲੇ ਜਿਹੇ ਸੀਗੀ, ਹਨੇਰੇ ਵਿੱਚ ਸੀਗੀ, ਉੱਥੇ ਕੋਈ ਲਾਈਟਿੰਗ ਦਾ ਅਰੇਂਜਮੈਂਟ ਸੀ। ਜਦੋਂ ਦੁਕਾਨਦਾਰਾਂ ਨੇ ਅਗਲੇ ਦਿਨ ਆ ਕੇ ਦੁਕਾਨ ਦਾ ਆਪਣਾ ਸ਼ਟਰ ਖੋਲ੍ਹਿਆ, ਉਹਨਾਂ ਨੇ ਦੇਖਿਆ ਵੀ ਕੋਲ ਇੱਕ ਡੈੱਡ ਬੋਡੀ ਪਈ ਆ। ਉਹਨਾਂ ਨੇ ਇਤਲਾਹ ਦਿੱਤੀ। ਇਹ ਬਹੁਤ ਹੀ ਇੱਕ ਵਧੀਆ ਪੁਲਿਸਿੰਗ ਦਾ ਇੱਕ ਇਹਨਾਂ ਨੇ ਨਮੂਨਾ ਪੇਸ਼ ਕੀਤਾ। ਬਹੁਤ ਵਧੀਆ ਇਨਵੈਸਟੀਗੇਸ਼ਨ ਇਹਨੂੰ ਇਨੀਸ਼ੀਏਟ ਕੀਤੀ ਗਈ ਹੈਗੀ ਆ। ਬਾਕੀ ਸਲੋਲੀ ਐਂਡ ਸਟੈਡਲੀ ਅਸੀਂ ਰਿਮਾਂਡ ਲੈ ਕੇ ਦੋਸ਼ੀ ਦੀ ਅਸੀਂ ਉਹ ਤੋਂ ਹੋਰ ਪੁੱਛਗਿੱਛ ਕਰਾਂਗੇ ਅਤੇ ਹੋਰ ਕੋਈ ਅਗਰ ਕੋਈ ਖੁਲਾਸਾ ਹੋਊਗਾ ਤਾਂ ਤੁਹਾਡੇ ਧਿਆਨ ਵਿੱਚ ਲਿਆਂਦਾ ਜਾਏਗਾ।
ਸਰ, ਮਾਰਨ ਵਾਲਾ ਬੰਦਾ ਕਿੱਥੇ ਦਾ ਸੀਗਾ?
ਉਹ ਖਾਨਾ ਬਦੋਸ਼ ਆ ਵੈਸੇ ਤਾਂ, ਕੂੜਾ ਚੁਗਦਾ ਹੈਗਾ ਅਤੇ ਰਹਿੰਦਾ ਬੱਸ ਸਟੈਂਡ ਦੇ ਆਲੇ ਦੁਆਲੇ ਹੀ ਆ। ਕੋਈ ਘਰ, ਕੋਈ ਪੱਕਾ ਥਾਂ ਟਿਕਾਣਾ ਨਹੀਂ ਉਹਦਾ ਹੈ, ਇਸ ਏਰੀਏ ਦਾ ਹੀ ਆ।
ਨਸ਼ੇ ਦਾ ਆਦੀ ਸੀਗਾ ਕਿਸ ਤਰ੍ਹਾਂ?
ਹੌਲੀ ਹੌਲੀ ਹੁਣ ਪਤਾ ਲੱਗੇਗਾ ਜੀ, ਅਸੀਂ ਡੋਪ ਟੈਸਟ ਵਗੈਰਾ ਕਰਵਾ ਕੇ ਦੇਖ ਲਾਂਗੇ। ਬਟ ਇਹ ਮਤਲਬ ਕਿਉਂਕਿ ਜਿੱਦਾਂ ਦੇ ਹੋਮਲੈਸ ਹੁੰਦੇ ਹੈਗੇ ਆ ਬੰਦੇ, ਇਹ ਕੋਈ ਨਾ ਕੋਈ ਨਸ਼ਾ ਨਿੱਕਾ ਮੋਟਾ ਕਰਦੇ ਹੁੰਦੇ ਆ। ਸੋ ਇਹ ਕਿਸ ਕਿਸਮ ਦਾ ਨਸ਼ਾ ਕਰਦਾ ਸੀਗਾ, ਕੋਈ ਸ਼ਰਾਬ ਪੀਤੀ ਸੀ ਜਾਂ ਕੁਛ ਹੋਰ ਕੋਈ ਕਿਸਮ ਦਾ ਨਸ਼ਾ ਸੀਗਾ, ਉਹ ਇਹਨਾਂ ਦੇ ਬਲੱਡ ਟੈਸਟ ਵਗੈਰਾ ਕਰਾ ਲਾਂਗੇ, ਉਹ ਤੋਂ ਕਲੀਅਰ ਹੋ ਜਾਏਗਾ।
ਸਰ, ਦੋਨੇ ਪ੍ਰਵਾਸੀ ਸੀਗੇ?
ਜਿਹੜਾ ਪੱਪੂ ਮੰਡਲ ਹੈ, ਇਹ ਝਾਰਖੰਡ ਦਾ ਵਾਸੀ ਆ, ਇਹ ਪ੍ਰਵਾਸੀ ਆ। ਜਿਹੜਾ ਦੂਸਰਾ ਗੁਰਵਿੰਦਰ ਸਿੰਘ, ਉਹ ਪੰਜਾਬੀ ਹੀ ਹੈ ਪਰ ਹੋਮਲੈਸ ਆ, ਕੋਈ ਥਾਂ ਟਿਕਾਣਾ ਨਹੀਂ ਉਸ ਦਾ।
ਤੇ ਉਹਨਾਂ ਦੇ ਘਰ ਦਾ ਕੋਈ ਪਤਾ ਲੱਗਿਆ ਵੀ ਕੋਈ ਘਰ ਦਾ ਹੈ ਜਾਂ ਕੋਈ?
ਘਰ ਦਾ ਕੋਈ ਨਹੀਂ ਹੈ। ਜਿਹੜਾ ਦੋਸ਼ੀ ਹੈਗਾ ਆ, ਦੋਸ਼ੀ ਵੀ ਇਹਦੀ ਜਿਹੜੀ ਮਦਰ ਆ ਉਹ ਵੀ ਇੱਦਾਂ ਹੀ ਆ, ਇਹਦਾ ਫਾਦਰ ਕਿਤੇ ਰੇਹੜੀ ਰੂੜੀ ਲਾਉਂਦਾ ਹੈਗਾ। ਅਸੀਂ ਇਨਵੈਸਟੀਗੇਟ ਕਰਦੇ ਪਏ ਹਾਂ ਵੀ ਇਹਦੀ ਪਾਸਟ ਹਿਸਟਰੀ ਕੋਈ ਹੋਰ ਕੋਈ ਕ੍ਰਾਈਮ ਨਾਲ ਲਿੰਕਡ ਹੈ ਕਿ ਨਹੀਂ ਹੈ। ਅਤੇ ਜਿਹੜਾ ਮਰਨ ਵਾਲਾ ਹੈਗਾ ਉਹ ਝਾਰਖੰਡ ਤੋਂ ਸੀ, ਉਹ ਰਿਕਸ਼ਾ ਚਲਾਉਂਦਾ ਸੀ ਇੱਥੇ ਅਤੇ ਆਪਣਾ ਗੁਜ਼ਾਰਾ ਕਰਦਾ ਸੀਗਾ ਅਤੇ ਘਰ ਪੈਸੇ ਭੇਜਦਾ ਭੂਜਦਾ ਸੀਗਾ।
ਠੀਕ।